ਜੇਹੜੀ ਵਿਖਾਵੇ ਦੀ ਹੋੜ ਹੁੰਦੀ ਏ ਨਾ, ਇਹ ਬੜੀ ਭਿਆਨਕ ਹੁੰਦੀ ਆ। ਔਰ ਜਿੰਨੇ ਅਸੀਂ ਊਣੇ ਹੀਣੇ ਹੋਵਾਂਗੇ, ਓਨਾ ਹੀ ਸਾਡਾ ਜਿਹੜਾ ਵਿਖਾਵਾ ਜ਼ਿਆਦਾ ਹੋਊਗਾ। ਸਾਡੇ ਗੱਲਾਂ ਬਾਤਾਂ ਦੇ ਵਿੱਚ ਡਰਾਮੇਬਾਜ਼ੀ ਹੋਊਗੀ ਸਾਡੀ। ਜਦੋਂ ਕਿਸੇ ਨਾਲ ਅਸੀਂ ਵਿਖਾਵੇਬਾਜ਼ੀ ਕਰਦੇ ਆਂ, ਡਰਾਮੇਬਾਜ਼ੀ ਕਰਦੇ ਆਂ, ਕਿਸੇ ਦੇ ਨਾਲ ਗੱਲ ਕਰਦੇ ਆਂ, ਸਾਡੀ ਭਾਸ਼ਾ ਚੇਂਜ ਹੋ ਜਾਂਦੀ ਆ। ਔਰ ਅਸੀਂ ਬੁੱਲ੍ਹਾਂ ਨੂੰ ਘੁਮਾ ਘੁਮਾ ਕੇ ਤੇ ਬੜਾ ਤੰਗ ਹੋ ਕੇ ਉਹ ਗੱਲ ਕਰਦੇ, ਸਾਡੇ 'ਚੋਂ ਸੁਭਾਵਿਕਤਾ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਤੇ ਗੱਲ ਕਰ, ਗੱਲ ਨਾਲ ਹੀ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ। ਤੇ ਜਿੰਨਾ ਚਿਰ ਅਸੀਂ ਵਿਚਾਰ ਨਹੀਂ ਕਰਦੇ, ਓਨਾ ਚਿਰ ਵਿਚਾਰ ਕਰਨ ਵਾਸਤੇ ਅਗਲੇ ਬੰਨੇ ਤੁਹਾਡਾ, ਜਿਸ ਬੰਦੇ ਨਾਲ ਤੁਸੀਂ ਵਿਚਾਰ ਕਰਦੇ, ਉਹਦਾ ਵਿਚਾਰਵਾਨ ਹੋਣਾ ਵੀ ਬਹੁਤ ਜ਼ਰੂਰੀ ਆ। ਗੁਰੂ ਨਾਨਕ ਸਾਹਿਬ ਤੇ ਕਹਿੰਦੇ, "ਮੂਰਖੇ ਨਾਲ ਨਾ ਲੁੱਚੀਐ।" ਗੋਡੇ ਗੋਡੇ ਆ। ਚਲੋ ਖੈਰ, ਆਂਹਦੇ ਹੁੰਦੇ, ਪਾਣੀ ਵਹਿੰਦੇ ਭਲੇ, ਰਾਹ ਵਗਦੇ ਭਲੇ। ਤੇ ਉਹ ਬਾਂਸ ਜਿਹੜਾ ਸੀ, ਉਹ ਬੈਲੈਂਸ ਕਰਦਾ ਸੀ ਉਹਨਾਂ ਦੇ ਰੱਸੇ ਤੇ ਤੁਰਨ ਨੂੰ। ਇਹ ਬੜੀ ਕਾਰੀਗਰੀ ਦਾ ਕੰਮ ਸੀ। ਔਰ ਸਾਡੀ ਜ਼ਿੰਦਗੀ ਵੀ ਕੁਝ ਇਸ ਤਰ੍ਹਾਂ ਹੀ ਆ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਵਿਚਾਰ ਕਹਿੰਦੇ ਆਂ। ਜੇ ਸਾਨੂੰ ਸਮਝ ਆ ਜਾਣ ਤੇ ਉਹ ਸਾਡਾ ਇਹ ਜਿਹੜੇ ਵਿਚਾਰ ਆ, ਉਹ ਸਾਡੇ ਆਚਾਰ ਨੂੰ, ਸਾਡੇ ਵਿਹਾਰ ਨੂੰ ਬਦਲ ਦਿੰਦੇ ਆ ਤੇ ਸਾਡੇ ਸੰਸਾਰ ਨੂੰ ਵੀ ਬਦਲ ਦਿੰਦੇ ਆ। ਤੇ ਜੇ ਸਮਝ ਨਾ ਆਉਣ ਤੇ ਫਿਰ ਤੇ ਅਸੀਂ ਕੀ ਕਰਨਾ, ਫਿਰ ਜਿਹੋ ਜਿਹੇ ਹੈਗੇ ਉਹੋ ਜਿਹੇ ਹੈਗੇ ਆ। ਅਸੀਂ ਇੱਕ ਡਰਾਮਾ ਕਰਦੇ ਸੀ ਵੀ ਅਸੀਂ ਜੇ ਆ, ਉਹ ਆ, ਫਲਾਣ ਆ, ਢੀਂਗ ਆ, ਬੜੇ ਵੱਡੇ ਹੋਣ ਦਾ ਦਿਖਾਵਾ ਕਰਦੇ ਸੀ। ਪਰ ਉਹ ਜਿਹੜੀ ਆ, ਬੜੇ ਬੜੇ ਜੋ ਦੀਸੇ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ, ਗੁਰਬਾਣੀ ਦਾ ਫਰਮਾਨ ਆ। ਤੇ ਉਹ ਸਾਡੇ ਅੰਦਰ ਇੱਕ ਚਿੰਤਾ ਜਿਹੜੀ ਉਹ ਇਹ ਬਣੀ ਸੀ ਕਿ ਅਸੀਂ ਜੇ ਆਹ ਜਿਹੜੇ ਕੱਪੜੇ ਆ ਇਹਨਾਂ ਨੂੰ ਪਾ ਕੇ ਵਿਖਾਈਏ। ਔਰ ਮੈਂ ਜੋ ਤੁਸੀਂ ਤੁਹਾਡੇ ਗਹਿਰੇ ਵਿਚਾਰ ਆ, ਉਹਨਾਂ ਨਾਲ ਲਿਬਾਸਾਂ ਦਾ ਕੋਈ ਲੈਣ ਦੇਣ ਨਹੀਂ ਗਾ। ਹਾਂ, ਲਿਬਾਸ ਦਾ ਸਾਡੇ ਨਾਲ ਇਹ ਆ ਵੀ ਸੋਹਣੇ ਲੱਗਦੇ ਆ ਪਾਏ ਜਿਹੜੇ ਆ ਇਹ ਚੀਜ਼ਾਂ, ਪਰ ਜਿਹੜੀ ਸਾਦਗੀ ਆ, ਉਹਦਾ ਸੁਹੱਪਣ ਆ ਜਿਹੜਾ, ਉਹਦੇ ਜਿਹੜੇ ਕੱਪੜੇ ਆ, ਉਹ ਤੁਹਾਡੇ ਵਿਚਾਰ ਆ, ਉਹ ਤੁਹਾਡੀ ਚੰਗੀ ਸੋਚ ਆ, ਜ਼ਿੰਦਗੀ ਦਾ ਸਾਰ ਹੁੰਦੇ ਆ। ਤੇ ਇਹਨਾਂ ਨੂੰ ਅਸੀਂ ਚੁੱਪ ਚੋਂ ਵੀ ਲੈ ਸਕਦੇ ਆਂ, ਉਹਨਾਂ ਦੇ ਉਦਾਸ ਬੰਦਿਆਂ ਕੋਲ ਬਹਿ ਕੇ ਵੀ ਲੈ ਸਕਦੇ ਆਂ। ਕਈ ਵਾਰੀ ਮੇਰਾ ਆਪਦਾ ਬੜਾ ਮਨ ਉਦਾਸ ਹੁੰਦਾ ਤੇ ਫਿਰ ਆਹ ਜਿਹੜੀਆਂ ਫਸਲਾਂ, ਕਣਕਾਂ, ਝੋਨੇ ਆ, ਇਹਨਾਂ ਦੀਆਂ ਵੱਟਾਂ ਵਾ, ਇਹਨਾਂ ਦੇ ਜਿਹੜੇ ਸਾਡੇ ਟਿਊਬਵੈੱਲ ਆ, ਇਹਨਾਂ ਤੇ ਆ ਕੇ ਬਹਿ ਜਾਈਦਾ, ਪੰਛੀਆਂ ਦੇ ਗੀਤ ਸੁਣੀਦੇ, ਉਹਨਾਂ ਨਾਲ ਗੱਲਾਂ ਕਰੀਦੀਆਂ, ਹਵਾ ਦੀਆਂ ਮਿੱਠੀਆਂ ਮਿੱਠੀਆਂ ਘੁੱਟਾਂ ਭਰੀਦੀਆਂ। ਇਹ ਅੰਮ੍ਰਿਤ ਦੀ ਦਾਤ ਆ ਜਿਹੜੀ ਸਾਨੂੰ ਕੁਦਰਤ ਨੇ ਦਿੱਤੀ ਆ, ਜਿਹੜੇ ਤੁਹਾਨੂੰ ਤਰਾਸ਼ਦੇ ਨਿਖਾਰਦੇ ਆ। ਤੇ ਦੂਸਰਾ ਨਿਯਮ ਕੁਦਰਤ ਦਾ ਇਹ ਆ ਕਿ ਸਾਡੇ ਕੋਲ ਸਾਰਾ ਕੁਝ ਹੀ ਪੂਰਾ ਆ ਜਾਂਦਾ, ਪਰ ਜਿਹੜੀਆਂ ਸਾਡੀਆਂ ਖਾਹਿਸ਼ਾਂ ਇਹ ਹਮੇਸ਼ਾ ਹੀ ਅਧੂਰੀਆਂ ਰਹਿੰਦੀਆਂ। ਤੇ ਮਿਰਜ਼ਾ ਗਾਲਿਬ ਸਾਹਿਬ ਹੋਣਾਂ ਦੀ ਇਹ ਬੜੀ ਪਿਆਰੀ ਰਚਨਾ ਹੈ ਕਿ हज़ारों ख्वाहिशें ऐसी कि हर ख्वाहिश पे दम निकले, बहुत निकले अरमां मेरे फिर भी कम निकले। निकलना खुल्लत से सुनते आए थे आदम का, लेकिन बड़े बेआबरू होकर तेरे कूचे से हम निकले। ਖਾਹਿਸ਼ਾਂ ਕਦੀ ਵੀ ਪੂਰੀਆਂ ਨਹੀਂ ਰਹਿੰਦੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ। ਸਵੇਰ ਦਾ ਟਾਈਮ ਆ ਤੇ ਮੈਂ ਆਇਆ ਸੀ ਸੈਰ ਕਰਨ, ਤੇ ਅਕਸਰ ਮੇਰੀ ਆਦਤ ਆ ਵੀ ਸੈਰ ਕਰਦਾ ਕਰਦਾ ਮੈਂ ਖੇਤਾਂ 'ਚ ਆ ਜਾਂਦਾ। ਇਹ ਮੇਰੇ ਤਾਏ ਹੋਣਾਂ ਦਾ ਟਿਊਬਵੈੱਲ ਆ। ਕਿਸੇ ਟਾਈਮ ਇਸ ਟਿਊਬਵੈੱਲ ਤੇ ਉਹ ਆ ਜਾਂਦੇ ਤੇ ਸਵੇਰ ਤੋਂ ਤੇ ਸ਼ਾਮਾਂ ਤੱਕ ਉਹਨਾਂ ਨੇ ਇੱਥੇ ਰਹਿਣਾ।
ਭਜਨ ਬੰਦਗੀ ਕਰਦੇ ਸੀ ਆਪਦੀ, ਪਰਮਾਤਮਾ ਦਾ ਨਾਂ ਲੇਣ ਵਾਲੇ ਸੀ। ਔਰ ਇਹ ਬੜੀ ਸਾਫ਼ ਸੁਥਰੀ ਜਗ੍ਹਾ ਸੀ। ਜਗ੍ਹਾ ਤੇ ਹੁਣ ਵੀ ਬੜੀ ਸਾਫ਼ ਸੁਥਰੀ ਆ, ਪਰ ਮੈਂ ਲੰਘ ਕੇ ਬੜੀ ਮੁਸ਼ਕਲ ਆਇਆ। ਤੁਸੀਂ ਦੇਖ ਸਕਦੇ ਜੇ ਵੀ ਮੇਰੇ ਪੈਰ ਪੂਰ ਜਿਹੜੇ ਆ ਇੱਥੋਂ ਘਾਹ ਗੋਡੇ ਗੋਡੇ ਆ। ਚਲੋ ਖੈਰ, ਆਂਹਦੇ ਹੁੰਦੇ ਪਾਣੀ ਵਹਿੰਦੇ ਭਲੇ, ਰਾਹ ਵਗਦੇ ਭਲੇ। ਤੇ ਮੇਰਾ ਦਿਲ ਕੀਤਾ ਕਿ ਇੱਥੇ ਬਹਿ ਕੇ, ਕਿਉਂਕਿ ਕਣਕਾਂ ਦੇ ਚਿਹਰੇ ਤੇ ਲਾਲੀ ਉਤਰ ਆਈ ਆ, ਤੇ ਸੋਹਣਾ ਰੰਗਾ ਰੰਗ ਆ ਜਿਹੜਾ ਉਹ ਕਣਕਾਂ 'ਚ ਉਤਰ ਆਇਆ। ਤੇ ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਸਵੇਰ ਦੀ ਸਾਂਝ ਪਾ ਲੈਨਾ। ਮੌਸਮ ਬੜਾ ਵਧੀਆ ਵਾ ਤੇ ਬੜਾ ਖੂਬਸੂਰਤ ਜਿਹਾ ਮੰਜ਼ਰ ਆ, ਬੜੀ ਸ਼ਾਂਤੀ ਜਿਹੀ ਆ ਇਸ ਜਗ੍ਹਾ ਤੇ ਜਿੱਥੇ ਮੈਂ ਬੈਠਾ। ਆਓ ਕੁਝ ਆਪਾਂ ਗੱਲਾਂ ਕਰਦੇ ਆਂ ਤੁਹਾਡੇ ਨਾਲ ਤੇ ਪਾਉਂਦੇ ਆਂ ਦਿਲਾਂ ਦੀ ਸਾਂਝ। इतनी भी सादगी से ना मिला करो सबसे, ये दौर अलग है, ये लोग अलग हैं। ਇਹ ਸ਼ੇਰ ਆ ਜਿਹੜਾ ਬੈਠਿਆਂ ਬੈਠਿਆਂ ਮੈਨੂੰ ਯਾਦ ਆਇਆ। ਤੇ ਬਹੁਤ ਹੀ ਸਾਦਾ ਹੋਣਾ ਵੀ ਸਾਡੇ ਲਈ ਜਿਹੜਾ ਵਾ ਵੀ ਕੋਈ ਅਰਥ ਨਹੀਂ ਰੱਖਦਾ, ਦੁਨੀਆ ਤਾਂ ਵੀ ਨਹੀਂ ਜੀਣ ਦਿੰਦੀ। ਔਰ ਜਿਹੜੇ ਬਹੁਤ ਜ਼ਿਆਦਾ ਚਲਾਕ ਆ ਤੇ ਵਕਤ ਉਹਨਾਂ ਨਾਲ ਵੀ ਕਿਤੇ ਨਾ ਕਿਤੇ ਹਿਸਾਬ ਜ਼ਰੂਰ ਕਰਦਾ। ਔਰ ਸਾਨੂੰ ਜਿਹੜਾ ਉਹ ਬੜੇ ਸੰਜਮ ਜਿਹੇ ਦੇ ਨਾਲ, ਬੜੇ ਤਰੀਕੇ ਜਿਹੇ ਦੇ ਨਾਲ ਜ਼ਿੰਦਗੀ ਨੂੰ ਜਿਉਣਾ ਹੁੰਦਾ, ਚੱਲਣਾ ਹੁੰਦਾ। ਜਿੱਦਾਂ ਛੋਟੇ ਹੁੰਦੇ ਆਪਾਂ ਵੇਖਦੇ ਨੇ ਨਾ ਮਦਾਰੀ ਦਾ ਖੇਲ, ਤੇ ਉਹ ਇੱਕ ਉਸ ਬੰਨੇ ਬਾਂਸ ਲਾ ਕੇ ਇੱਕ ਉਸ ਬੰਨੇ ਦੇ ਉੱਤੇ ਰੱਸਾ ਲਾਇਆ ਹੁੰਦਾ ਸੀ, ਤੇ ਇੱਕ ਛੋਟਾ ਬੱਚਾ ਜਾਂ ਬੱਚੀ ਉਹਦੇ ਤੇ ਤੁਰਦੇ ਸੀ ਤੇ ਉਹਨਾਂ ਨੇ ਹੱਥ 'ਚ ਉਹ ਬਾਂਸ ਫੜਿਆ ਹੁੰਦਾ ਸੀ ਤੇ ਉਹ ਬਾਂਸ ਜਿਹੜਾ ਸੀ ਉਹ ਬੈਲੈਂਸ ਕਰਦਾ ਸੀ ਉਹਨਾਂ ਦੇ ਰੱਸੇ ਤੇ ਤੁਰਨ ਨੂੰ। ਇਹ ਬੜੀ ਕਾਰੀਗਰੀ ਦਾ ਕੰਮ ਸੀ। ਔਰ ਸਾਡੀ ਜ਼ਿੰਦਗੀ ਵੀ ਕੁਝ ਇੱਦਾਂ ਹੀ ਆ। ਇਹਨੂੰ ਆਪਦੇ ਪਰਿਵਾਰਾਂ ਦੇ ਵਿੱਚ, ਰਿਸ਼ਤਿਆਂ ਦੇ ਵਿੱਚ, ਘਰਾਂ ਦੇ ਵਿੱਚ, ਦੋਸਤਾਂ ਦੇ ਵਿੱਚ, ਕੰਮ ਵਾਲੀਆਂ ਜਗ੍ਹਾ ਦੇ ਵਿੱਚ, ਹਰ ਜਗ੍ਹਾ ਉਹ ਸਾਨੂੰ ਜਿਹੜਾ ਧੀਰਜ ਦਾ ਬਾਂਸ ਆ ਉਹ ਹੱਥ 'ਚ ਰੱਖ ਕੇ ਤੇ ਬੜੇ ਸਲੀਕੇ ਨਾਲ ਉਹ ਜਿਹੜਾ ਇਹ ਸਫ਼ਰ ਆ ਜ਼ਿੰਦਗੀ ਦਾ ਤੈਅ ਕਰਨਾ ਹੁੰਦਾ ਔਰ ਇੱਕ ਰੱਸੇ ਤੇ ਤੁਰਨਾ ਹੁੰਦਾ ਤੇ। ਤੇ ਹਰ ਚੀਜ਼ ਆ ਜਿਹੜੀ ਉਹ ਥੋੜ੍ਹੀ ਥੋੜ੍ਹੀ ਜਿਹੜੀ ਆ ਖੂਬਸੂਰਤ ਲੱਗਦੀ ਆ, ਔਰ ਬਹੁਤ ਜ਼ਿਆਦਾ ਜਿਹੜੀ ਆ ਉਹ ਫਿਰ ਕੋਈ ਨਾ ਕੋਈ ਨੂੰ ਕਰ ਦਿੰਦੀ ਆ ਇਹੋ ਜਿਹਾ ਕਾਰਨ ਪੈਦਾ ਕਿ ਉਹ ਬੁਰੀ ਲੱਗਣ ਲੱਗ ਜਾਂਦੀ। ਇਹ ਕਰਕੇ ਜੋ ਵੀ ਆ ਉਹਨੂੰ ਥੋੜ੍ਹਾ ਥੋੜ੍ਹਾ, ਥੋੜ੍ਹੀ ਥੋੜ੍ਹੀ ਸਾਦਗੀ, ਥੋੜ੍ਹਾ ਥੋੜ੍ਹਾ ਪਿਆਰ, ਥੋੜ੍ਹਾ ਥੋੜ੍ਹਾ ਆਪਣੇ ਵਿੱਚ ਮੋਹ ਤੇ ਉਹ ਇਹ ਜ਼ਰੂਰ ਰੱਖਿਆ ਕਰੋ, ਤਾਂ ਕਿ ਅਸੀਂ ਜਿਹੜੀ ਆ ਇੱਥੇ ਜ਼ਿੰਦਗੀ ਦੀ ਪੰਧ ਦੇ ਉੱਤੇ ਬਹੁਤਾ ਭੱਜ ਵੀ ਨਾ ਸਕੀਏ ਤੇ ਬਹੁਤਾ ਰੁਕ ਵੀ ਨਾ ਸਕੀਏ, ਇਹ ਚੱਲਦਾ ਰਵੇ, ਇਹ ਰਵਾਂ ਰਵੇ। ਟੈਗੋਰ ਸਾਹਿਬ ਦੇ ਸ਼ਬਦ ਨੇ ਕਿ ਆਧੁਨਿਕਤਾ ਜਿਹੜੀ ਆ, ਇਹ ਕੱਪੜਿਆਂ ਨਾਲ ਨਹੀਂ ਕੋਈ ਇਹਦਾ ਵਾਸਤਾ।
ਅਸੀਂ ਸੋਚਦੇ ਹਾਂ ਕਿ ਆਧੁਨਿਕਤਾ ਜਿਹੜੀ ਆ ਉਹ ਸਾਡੇ ਰੰਗ ਬਰੰਗੇ ਸ਼ਾਇਦ ਕੱਪੜੇ ਪਾਉਣ ਨਾਲ, ਸਾਡੇ ਜੁੱਤਿਆਂ ਦਾ ਸਟਾਈਲ ਬਦਲਣ ਦੇ ਨਾਲ, ਜਾਂ ਸਾਡੇ ਘਰਾਂ ਦੀ ਰਹਿਣੀ ਸਹਿਣੀ ਦੇ ਨਾਲ, ਜਾਂ ਸਾਡੇ ਕੋਈ ਮਤਲਬ ਪੁਰਾਣੇ ਜਿਹੜੇ ਲਿਬਾਸ ਸਾਡੇ ਰਵਾਇਤੀ ਤੁਰੇ ਆਉਂਦੇ ਉਹਨਾਂ ਨੂੰ ਲਾਹ ਕੇ ਤੇ ਅਸੀਂ ਆਧੁਨਿਕ ਹੋ ਜਾਵਾਂਗੇ। ਆਧੁਨਿਕਤਾ ਦੇ ਅਰਥ ਟੈਗੋਰ ਸਾਹਿਬ ਦੀ ਨਜ਼ਰ 'ਚ ਕੋਈ ਹੋਰ ਬਣਦੇ ਆ। ਉਹਨਾਂ ਦੇ ਅਰਥ ਬਣਦੇ ਆ ਆਧੁਨਿਕ ਹੋਣ ਦੇ, ਇਹ ਤੁਹਾਡੇ ਵਿਚਾਰ ਤੁਹਾਨੂੰ ਆਧੁਨਿਕ ਕਰਦੇ ਆ। ਜਿਉਂ ਹੀ ਸਾਡੇ ਵਿਚਾਰ ਸਾਡੇ ਬਦਲਦੇ ਆ ਔਰ ਸਾਡੇ ਕੋਲ ਵਿਚਾਰਾਂ ਦੀ ਜਿਹੜੀ ਆ ਆਦਾਨ ਪ੍ਰਦਾਨ ਹੁੰਦਾ, ਔਰ ਜਦੋਂ ਅਸੀਂ ਵਿਚਾਰ ਕਰਦੇ ਆ ਤੇ ਗੱਲ ਕਰ ਗੱਲ ਨਾਲ ਹੀ ਗੱਲ ਬਣਦੀ ਏ, ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ। ਤੇ ਜਿੰਨਾ ਚਿਰ ਅਸੀਂ ਵਿਚਾਰ ਨਹੀਂ ਕਰਦੇ, ਓਨਾ ਚਿਰ ਵਿਚਾਰ ਕਰਨ ਵਾਸਤੇ ਅਗਲੇ ਬੰਨੇ ਤੁਹਾਡਾ, ਜਿਸ ਬੰਦੇ ਨਾਲ ਤੁਸੀਂ ਵਿਚਾਰ ਕਰਦੇ, ਉਹਦਾ ਵਿਚਾਰਵਾਨ ਹੋਣਾ ਵੀ ਬਹੁਤ ਜ਼ਰੂਰੀ ਆ। ਗੁਰੂ ਨਾਨਕ ਸਾਹਿਬ ਤੇ ਕਹਿੰਦੇ, "ਮੂਰਖੇ ਨਾਲ ਨਾ ਲੁੱਚੀਐ।" ਜਿਸ ਬੰਦੇ ਦੇ ਨਾਲ ਤੁਹਾਡੀ ਵਿਚਾਰਾਂ ਦੀ ਸਾਂਝ ਉੱਥੇ ਹੀ ਬਣਦੀ ਆ ਜਿੱਥੇ ਤੁਹਾਡੇ ਬਰਾਬਰ ਦੀ ਸੋਚ ਹੋਊਗੀ ਔਰ ਬਰਾਬਰ ਦਾ ਬਹਿਣ ਉੱਠਣ ਹੋਊਗਾ। ਔਰ ਨਾ ਤੇ ਬਹੁਤ ਗਰੀਬ ਬੰਦਾ ਹੀ, ਉਹਨੂੰ ਕਿਸੇ ਨੇ ਭੁੱਖੇ ਨੂੰ ਬਾਤ ਪਾਈ, ਉਹ ਕਹਿੰਦਾ ਦੋ ਰੋਟੀਆਂ, ਔਰ ਨਾ ਬਹੁਤ ਜ਼ਿਆਦਾ ਅਮੀਰ ਹੀ ਆ ਜਿਹੜਾ, ਉਹਦੇ ਬਾਰੇ ਵੀ ਗੁਰੂ ਸਾਹਿਬਾਂ ਨੇ ਕਿਹਾ, ਜਿਹਦੇ ਕੋਲ ਪੈਸੇ ਆ ਜਾਂਦੇ ਚਾਰ, ਵੀ ਮਾਇਆ ਧਾਰੀ ਅਤਿ ਅੰਨ੍ਹਾ ਅਤਿ ਬੋਲਾ, ਸ਼ਬਦ ਨਾ ਸੁਣੇ ਬਹੁ ਰੋਲ ਘਚੋਲਾ। ਤੇ ਸ਼ਬਦ ਜਿਹੜਾ ਵਾ, ਉਹ ਸ਼ਬਦ ਤੇ ਇੱਕ ਵੱਖਰੀ ਧਾਰਾ ਵਾ, ਇਹਨੂੰ ਪਹਿਚਾਨਣਾ, ਇਹਨੂੰ ਜਾਣਨਾ, ਇਹਦੇ ਵਾਸਤੇ ਤੇ ਇਹ ਛੋਟੀ ਜਿਹੀ ਉਮਰ ਜਿਹੜੀ ਆ ਉਹ ਬਹੁਤ ਮੈਂ ਸਮਝਦਾ ਦਰਕਾਰ ਨਹੀਂ ਗੀ। ਕਈ ਜਨਮਾਂ ਦਾ ਸ਼ਬਦ ਨੂੰ ਸਮਝਣ ਵਾਸਤੇ, ਇਸ ਰਾਹ ਨੂੰ ਚੁਣਨ ਵਾਸਤੇ, ਇਸ ਚੀਜ਼ ਨੂੰ ਜਾਣਨ ਵਾਸਤੇ ਜ਼ਰੂਰੀ ਆ। ਔਰ ਵਿਚਾਰਵਾਨ ਜਿਹੜੇ ਬੰਦੇ ਆ, ਸਾਡੇ ਬਜ਼ੁਰਗ ਆ, ਉਹਨਾਂ ਕੋਲ ਕੀ ਹੁੰਦਾ, ਉਹਨਾਂ ਦੇ ਸਾਰੀ ਜ਼ਿੰਦਗੀ ਦਾ ਤਜਰਬਾ ਜਿਹੜਾ ਉਹਨਾਂ ਦਾ, ਉਹ ਢਲ ਕੇ ਉਹਨਾਂ ਦੇ ਵਿਚਾਰਾਂ 'ਚ ਆ ਜਾਂਦਾ। ਔਰ ਜੇ ਅਸੀਂ ਉਹਨਾਂ ਕੋਲ 10 ਮਿੰਟ, 5 ਮਿੰਟ ਬਹਿੰਦੇ ਆ ਤੇ ਉਹ ਫਿਰ ਸਾਨੂੰ ਬੜੀਆਂ ਖੂਬਸੂਰਤ ਉਹ ਗੱਲਾਂ ਦੱਸਦੇ ਆ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਵਿਚਾਰ ਕਹਿੰਦੇ ਆ। ਜੇ ਸਾਨੂੰ ਸਮਝ ਆ ਜਾਣ ਤੇ ਉਹ ਸਾਡਾ ਇਹ ਜਿਹੜੇ ਵਿਚਾਰ ਆ, ਉਹ ਸਾਡੇ ਆਚਾਰ ਨੂੰ, ਸਾਡੇ ਵਿਹਾਰ ਨੂੰ ਬਦਲ ਦਿੰਦੇ ਆ ਤੇ ਸਾਡੇ ਸੰਸਾਰ ਨੂੰ ਵੀ ਬਦਲ ਦਿੰਦੇ ਆ। ਤੇ ਜੇ ਸਮਝ ਨਾ ਆਉਣ ਤੇ ਫਿਰ ਤੇ ਅਸੀਂ ਕੀ ਕਰਨਾ, ਫਿਰ ਜਿਹੋ ਜਿਹੇ ਹੈਗੇ ਉਹੋ ਜਿਹੇ ਹੈਗੇ ਆ। ਦੋਸਤੋ, ਇਹ ਸੰਸਾਰ ਆ, ਇਹਦੇ ਵਿੱਚ ਕਦੀ ਅਸੀਂ ਉਦਾਸ ਹੁੰਦੇ ਆ, ਕਦੀ ਅਸੀਂ ਖੁਸ਼ ਹੁੰਦੇ ਆ, ਕਦੀ ਅਸੀਂ ਗੁੱਸੇ ਹੁੰਦੇ ਆ, ਕਦੀ ਕੁਝ ਹੁੰਦੇ ਆ, ਕਦੀ ਕੁਝ ਹੁੰਦੇ ਆ। ਕਿਉਂਕਿ ਜਿਸ ਤਰੀਕੇ ਨਾਲ ਮੌਸਮ ਬਦਲਦਾ, ਜਿਸ ਤਰੀਕੇ ਨਾਲ ਭਗਤ ਪੀਪਾ ਜੀ ਕਹਿੰਦੇ, ਜੋ ਪਿੰਡੇ ਸੋਈ ਬ੍ਰਹਿਮੰਡੈ, ਜੋ ਖੋਜੇ ਸੋ ਪਾਵੇ। ਤੇ ਸਾਡਾ ਜਿਹੜਾ ਇਹ ਪਿੰਡ ਆ, ਸਰੀਰ ਆ ਜਿਹੜਾ, ਇਹ ਵੀ ਇਹ ਤੋਂ ਪੰਜ ਤੱਤਾਂ ਤੋਂ ਹੀ ਬਣਿਆ। ਔਰ ਜਿਉਂ-ਜਿਉਂ ਇਹ ਕੁਦਰਤ ਤੇ ਅਸਰ ਪਾਉਂਦੀ ਆ ਤੇ ਇਹ 365 ਦਿਨ ਆ, ਸਾਡੇ ਸੁਭਾਅ ਤੇ ਵੀ ਅਸਰ ਪੈਂਦਾ। ਹਰ ਟਾਈਮ ਅਸੀਂ ਇੱਕ ਟਾਈਮ ਸਥਿਰ ਨਹੀਂ ਰਹਿੰਦੇ, ਇੱਕੋ ਜਿਹੇ ਕਦੀ ਵੀ ਨਹੀਂ ਰਹਿੰਦੇ। ਇਹ ਕਰਕੇ ਜਿਹੜੀ ਉਹ ਸਾਡੀ, ਜਦੋਂ ਅਸੀਂ ਬਹੁਤ ਸਾਰੇ ਉਦਾਸ ਹੁੰਦੇ ਆ ਤੇ ਸਾਡੀ ਉਸ ਟਾਈਮ ਜਿਹੜੀ ਬੋਲਣ ਦੀ ਸ਼ਕਤੀ ਹੁੰਦੀ ਆ, ਉਹ ਸਾਡੀ ਚੁੱਪ ਚ ਉਤਰ ਆਉਂਦੀ ਆ। ਤੇ ਸਾਡੀ ਜਿਹੜੀ ਚੁੱਪ ਆ, ਉਹ ਜ਼ਿਆਦਾ ਗਹਿਰੀ ਹੋ ਜਾਂਦੀ ਆ।
ਤੇ ਬੋਲਣ ਨਾਲੋਂ ਜਿਹੜਾ ਵਾ ਉਹ ਸਾਡਾ ਚੁੱਪ ਰਹਿਣਾ ਜਿਹੜਾ ਉਹ ਜ਼ਿਆਦਾ ਅਰਥਵਾਨ ਹੋ ਜਾਂਦਾ। ਇਹ ਕਰਕੇ ਜਿਹੜਾ ਬੰਦਾ ਚੁੱਪ ਬੈਠਾ ਹੋਵੇ, ਉਹਦੇ ਕੋਲ ਬਹਿ ਕੇ 10 ਮਿੰਟ ਜੇ ਅਸੀਂ ਗੱਲਾਂ ਕਰਾਂਗੇ ਤੇ ਉਹ ਭਾਵੇਂ ਦੋ ਚਾਰ ਵਾਕ ਹੀ ਸ਼ਬਦ ਬੋਲੇ ਤੇ ਉਹ ਇਹੋ ਜਿਹੇ ਉਹਦੇ ਗਹਿਰੇ ਸ਼ਬਦ ਹੋਣਗੇ ਕਿ ਜਿਹੜੇ ਸਾਨੂੰ ਲੱਗਣਗੇ ਕਿ ਹਾਂ, ਇਹ ਤੇ ਬੜਾ ਵੱਡਾ ਨਿਚੋੜ ਸੀ ਜਿਹੜਾ ਇਸ ਬੰਦੇ ਨੇ ਮੇਰੀ ਤਲੀ ਤੇ ਧਰਤਾ। ਇਸ ਤਰ੍ਹਾਂ ਹੀ ਕਿਤਾਬਾਂ ਹੁੰਦੀਆਂ, ਕਿਤਾਬਾਂ ਦੇ ਵਿੱਚ ਵੀ ਕੁਝ ਸ਼ਬਦ ਹੀ ਹੁੰਦੇ ਜਿਹੜੇ ਸਾਰੀ ਕਿਤਾਬ ਦਾ ਸਾਰ ਹੁੰਦੇ ਆ। ਇਸ ਤਰ੍ਹਾਂ ਹੀ ਬੰਦੇ ਹੁੰਦੇ ਆ, ਬੰਦਿਆਂ ਕੋਲ ਵੀ ਜਿਹੜੇ ਉਹਨਾਂ ਦੇ ਵਿਚਾਰ ਹੁੰਦੇ ਆ, ਕੁਝ ਵਿਚਾਰ ਹੀ ਹੁੰਦੇ ਆ ਜਿਹੜੇ ਉਹਨਾਂ ਦੀ ਸਾਰੀ ਜ਼ਿੰਦਗੀ ਦਾ ਸਾਰ ਹੁੰਦੇ ਆ। ਤੇ ਇਹਨਾਂ ਨੂੰ ਅਸੀਂ ਚੁੱਪ ਚੋਂ ਵੀ ਲੈ ਸਕਦੇ ਆ, ਉਹਨਾਂ ਦੇ ਉਦਾਸ ਬੰਦਿਆਂ ਕੋਲ ਬਹਿ ਕੇ ਵੀ ਲੈ ਸਕਦੇ ਆ। ਕਈ ਵਾਰੀ ਮੇਰਾ ਆਪਦਾ ਬੜਾ ਮਨ ਉਦਾਸ ਹੁੰਦਾ ਤੇ ਫਿਰ ਆਹ ਜਿਹੜੀਆਂ ਫਸਲਾਂ, ਕਣਕਾਂ, ਝੋਨੇ ਆ, ਇਹਨਾਂ ਦੀਆਂ ਵੱਟਾਂ ਵਾ, ਇਹਨਾਂ ਦੇ ਜਿਹੜੇ ਸਾਡੇ ਟਿਊਬਵੈੱਲ ਆ, ਇਹਨਾਂ ਤੇ ਆ ਕੇ ਬਹਿ ਜਾਈਦਾ, ਪੰਛੀਆਂ ਦੇ ਗੀਤ ਸੁਣੀਦੇ, ਉਹਨਾਂ ਨਾਲ ਗੱਲਾਂ ਕਰੀਦੀਆਂ, ਹਵਾ ਦੀਆਂ ਮਿੱਠੀਆਂ ਮਿੱਠੀਆਂ ਘੁੱਟਾਂ ਭਰੀਦੀਆਂ। ਇਹ ਅੰਮ੍ਰਿਤ ਦੀ ਦਾਤ ਆ ਜਿਹੜੀ ਸਾਨੂੰ ਕੁਦਰਤ ਨੇ ਦਿੱਤੀ, ਸਾਡੇ ਗੁਰੂ ਸਾਹਿਬਾਂ ਨੇ ਦਿੱਤੀ ਸਾਨੂੰ। ਇਸ ਧਰਤੀ ਤੇ ਅਸੀਂ ਪੈਦਾ ਹੋਏ ਆ ਔਰ ਇਹ ਧਰਤੀ ਜਿਹੜੀ ਆ ਸਾਡੀ, ਇਸ ਤਰ੍ਹਾਂ ਰਸੂਲ ਹਮਜ਼ਾਤੋਵ ਨੇ ਆਪਦਾ ਲਿਖਿਆ ਦਾਗਿਸਤਾਨ, ਤੇ ਸਾਡਾ ਪੰਜਾਬ ਆ ਜਿਹੜਾ ਕਿਸੇ ਦਾਗਿਸਤਾਨ ਤੋਂ ਘੱਟ ਨਹੀਂ ਗਾ। ਇਹ ਸਾਡੀ ਆਪਦੀ ਧਰਤੀ ਜਿਹੜੀ, ਇਹ ਸਾਡੀ ਬਹੁਤ ਪਿਆਰੀ ਆ। ਇਹਦਾ ਤੁਸੀਂ ਆਹ ਮੌਸਮ ਵੇਖ ਸਕਦੇ ਜੀ, ਮੇਰੇ ਪਿੱਛੇ ਇਨਵਾਇਰਨਮੈਂਟ ਵੇਖ ਸਕਦੇ ਜੀ, ਤਿੱਤਰ ਬੋਲਦੇ ਆ ਔਰ ਇਸ ਟਾਈਮ ਤੇ ਪੰਛੀ ਹੋਰ ਵੀ ਛੋਟੇ ਛੋਟੇ ਉਹਨਾਂ ਦੇ ਜਿਹੜੇ ਗੀਤ ਆ, ਉਹ ਕੈਮਰਾ ਸ਼ਾਇਦ ਉਹਨਾਂ ਨੂੰ ਕੈਪਚਰ ਕਰ ਰਿਹਾ ਹੋਵੇ, ਸੁਣਾਈ ਦੇ ਰਿਹਾ। ਬਹੁਤ ਹੀ ਖੂਬਸੂਰਤ ਮੌਸਮ ਆ। ਇਹ ਕਰਕੇ ਜਿਹੜੇ ਉਦਾਸ ਚ ਅਸੀਂ ਹੁੰਦੇ ਆ, ਬਹੁਤਾ ਚੁੱਪ ਰਹਿਣ ਦਾ ਵੀ ਚੰਗਾ ਨਹੀਂ। ਕੋਈ ਨਾ ਕੋਈ ਗੀਤ ਗਣਾਉਂਦੇ, ਗੁਣਗੁਣਾਉਂਦੇ ਰਹੋ ਕੁਦਰਤ ਤੇ। ਗੁਰੂ ਸਾਹਿਬਾਂ ਨੇ ਸਾਨੂੰ ਸ਼ਬਦ ਰੂਪ ਦੀ ਬਹੁਤ ਵੱਡੀ ਦਾਤ ਦਿੱਤੀ ਆ। ਇਹ ਜਿਹੜੀ ਵਿਖਾਵੇ ਦੀ ਹੋੜ ਹੁੰਦੀ ਹੈ ਨਾ, ਇਹ ਬੜੀ ਭਿਆਨਕ ਹੁੰਦੀ ਆ। ਔਰ ਜਿੰਨੇ ਅਸੀਂ ਊਣੇ ਹੀਣੇ ਹੋਵਾਂਗੇ, ਓਨਾ ਹੀ ਸਾਡਾ ਜਿਹੜਾ ਵਿਖਾਵਾ ਜ਼ਿਆਦਾ ਹੋਊਗਾ। ਸਾਡੇ ਗੱਲਾਂ ਬਾਤਾਂ ਦੇ ਵਿੱਚ ਡਰਾਮੇਬਾਜ਼ੀ ਹੋਊਗੀ ਸਾਡੀ। ਜਦੋਂ ਕਿਸੇ ਨਾਲ ਅਸੀਂ ਵਿਖਾਵੇਬਾਜ਼ੀ ਕਰਦੇ ਹਾਂ, ਡਰਾਮੇਬਾਜ਼ੀ ਕਰਦੇ ਹਾਂ, ਕਿਸੇ ਦੇ ਨਾਲ ਗੱਲ ਕਰਦੇ ਹਾਂ, ਸਾਡੀ ਭਾਸ਼ਾ ਚੇਂਜ ਹੋ ਜਾਂਦੀ ਆ। ਔਰ ਅਸੀਂ ਬੁੱਲ੍ਹਾਂ ਨੂੰ ਘੁਮਾ ਘੁਮਾ ਕੇ ਤੇ ਬੜਾ ਤੰਗ ਹੋ ਕੇ ਉਹ ਗੱਲ ਕਰਦੇ, ਸਾਡੇ ਚੋਂ ਸੁਭਾਵਿਕਤਾ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਜਦੋਂ ਕਿ ਵਿਖਾਵਾ ਸਾਨੂੰ ਕਿਸੇ ਪਾਸੇ ਦਾ ਨਹੀਂ ਰਹਿਣ ਦਿੰਦਾ। ਤੇ ਜਿਹੜੇ ਕਹਿੰਦੇ ਭਰੇ ਛੰਨੇ ਹੁੰਦੇ ਆ, ਉਹ ਕਦੇ ਉਛਲਦੇ ਨਹੀਂ। ਇਸ ਕਰਕੇ ਜਿਹੜਾ ਵਿਖਾਵਾ ਵਾ, ਉਹ ਵੀ ਇੱਕ ਤਰੀਕੇ ਨਾਲ ਜਦੋਂ ਸਾਨੂੰ ਖੱਜਲ ਹੀ ਕਰਦਾ ਵਾ। ਔਰ ਜਿਉਂ-ਜਿਉਂ ਅਸੀਂ ਕੁਝ ਕੁਝ ਭਰਦੇ ਜਾਂਦੇ ਹਾਂ, ਕੁਝ ਕੁਝ ਸਾਡੇ ਵਿਚਾਰ ਪੱਕੇ ਹੁੰਦੇ ਜਾਂਦੇ ਆ, ਕੁਝ ਕੁਝ ਅਸੀਂ ਸਿੱਖਦੇ ਜ਼ਿੰਦਗੀ ਤੋਂ, ਤੇ ਸਾਡੇ ਕੋਲ ਸਾਦਗੀ ਤੁਰੀ ਆਉਂਦੀ ਆ। ਤੇ ਜਦੋਂ ਜਿਉਂ-ਜਿਉਂ ਬੰਦਾ ਜਾਣਦਾ, ਉਹ ਸਾਦਾ ਹੁੰਦਾ ਜਾਂਦਾ, ਫਿਰ ਉਹਦਾ ਲਿਬਾਸਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਰਹਿੰਦਾ। ਔਰ ਜਦੋਂ ਅਸੀਂ ਵੰਨ ਸੁਵੰਨੇ ਭੜਕੀਲੇ ਕੱਪੜੇ ਪਾਉਂਦੇ ਆ ਜਾਂ ਅਸੀਂ ਬਹੁਤ ਜ਼ਿਆਦਾ, ਇਹਦਾ ਮਤਲਬ ਆ ਕਿ ਬਹੁਤ ਕੁਝ ਸੀ ਸਾਡੇ ਅੰਦਰ ਜਿਹੜਾ ਅਸੀਂ ਨੱਪਿਆ ਸੀ, ਇੱਕ ਡਰਾਮਾ ਕਰਦੇ ਸੀ ਵੀ ਅਸੀਂ ਇਹ ਆ, ਉਹ ਆ, ਫਲਾਣ ਆ, ਢੀਂਗ ਆ, ਬੜੇ ਵੱਡੇ ਹੋਣ ਦਾ ਦਿਖਾਵਾ ਕਰਦੇ ਸੀ। ਪਰ ਉਹ ਜਿਹੜੀ ਆ, ਬੜੇ ਬੜੇ ਜੋ ਦੀਸੇ ਲੋਗ ਤਿਨ ਕੋ ਵਿਆਪੇ ਚਿੰਤਾ ਰੋਗ, ਗੁਰਬਾਣੀ ਦਾ ਫਰਮਾਨ ਆ। ਤੇ ਉਹ ਸਾਡੇ ਅੰਦਰ ਇੱਕ ਚਿੰਤਾ ਜਿਹੜੀ ਉਹ ਇਹ ਬਣੀ ਸੀ ਕਿ ਅਸੀਂ ਜੇ ਆਹ ਜਿਹੜੇ ਕੱਪੜੇ ਆ ਇਹਨਾਂ ਨੂੰ ਪਾ ਕੇ ਵਿਖਾਈਏ। ਔਰ ਮੈਂ ਕਹਿੰਦਾ ਵੀ ਚਲੋ ਕੱਪੜੇ ਪਾਉਣੇ ਆ ਜਿਹੜੇ ਆ, ਵਧੀਆ ਗੱਲ ਆ ਕੱਪੜੇ, ਪਰ ਜਦੋਂ ਕਹਿੰਦੇ ਆ ਕਿ ਅਸੀਂ بہت زیادہ فیر سکھدے آں، کردے آں، فیر اوہدے نال تہاڈی جیہڑی بدھیمتا یا تہاڈی جو تہاڈے گہرے وچار آ، اوہناں نال لباساں دا کوئی لین دین نہیں گا۔ ہاں، لباس دا ساڈے نال ایہہ آ وی سوہنے لگدے آ پائے جیہڑے آ ایہہ چیزاں، پر جیہڑی سادگی آ، اوہدا سہپن آ جیہڑا، اوہدے جیہڑے کپڑے آ، اوہ تہاڈے وچار آ، اوہ تہاڈی چنگی سوچ آ۔ دوستو، ساڈا کجھ ہونا نہ ہونا جدوں کوئی دوسرا طے کردا نا، تے فیر اک مشکل جیہی تے ساڈے واسطے وی بن جاندی آ کہ جیہڑے ساڈے فیصلے سی اسیں خود کرنے سی، اوہ کوئی ہور کردا وا، تے فیر جیہڑی ساڈی پیراں دی پکڑ آ، اوہ ساڈے کول نہیں رہندی۔ ایس کر کے کوشش کریا کرو کہ جو وی ہووے اوہ تہاڈا اپنا ہی ہووے، اور کوئی کتاباں نوں پڑھدے رہیا کرو، اوہناں دے پنیاں توں جیہڑے وچار آ لیندے رہیا کرو۔ ایہہ وچار آ جیہڑے تہانوں تراشدے نکھاردے آ۔ تے دوسرا نیم قدرت دا ایہہ آ کہ ساڈے کول سارا کجھ ہی پورا آ جاندا، پر جیہڑیاں ساڈیاں خواہشاں ایہہ ہمیشہ ہی ادھوریاں رہندیاں۔ تے مرزا غالب صاحب ہوناں دی ایہہ بڑی پیاری رچنا ہے کہ ہزاروں خواہشیں ایسی کہ ہر خواہش پہ دم نکلے، بہت نکلے ارماں میرے پھر بھی کم نکلے۔ نکلنا خلد سے سنتے آئے تھے آدم کا، لیکن بڑے بے آبرو ہو کر تیرے کوچے سے ہم نکلے۔ خواہشاں کدی وی پوریاں نہیں رہندیاں، ایہہ ادھوریاں ہی رہن گیاں، چاہے اوہ ارب پتی ہووے، چاہے اوہ کھرب پتی ہووے، چاہے اسنکھ پتی ہووے، چاہے جو مرضی ہووے اوہ۔ تے کدی جیہڑیاں خواہشاں وا ایہہ ساڈیاں، تے ایہہ قبراں جیہڑیاں اوہ وی اک خواہش ہی جیوندیاں کہ اک دن قیامت آؤگی تے سانوں دوبارہ فیر جیہڑا وا اوہ کھڑا کر کے تے ساڈے حساب پچھے جان گے۔ ایہہ چیزاں جیہڑیاں وا، ایہہ چاہے جیون آ، چاہے جیون توں بعد آ، ایہہ ساڈیاں جیہڑیاں خواہشاں، ایہناں تے بڑی سوہنی اوہناں نے مرزا غالب صاحب ہوناں دی ایہہ رچنا وا۔ تے دوستو، ایہہ سی میری اج دی پیاری جیہی سانجھ، کجھ گلاں جیہڑیاں میں تہاڈے نال کیتیاں اپنے ٹیوب ویل تے بہہ کے، اپنے کھیتاں چ بہہ کے۔ تے اک تہانوں اگے وی کہیا سی کہ ہوا دیاں گھٹاں بھردے آں، ایہہ گھیو دیاں گھٹاں ہی سمجھ لو تسیں ساڈے انوائرنمنٹ دیاں۔ تے جیہڑیاں ایتھے بہہ کے میں تہاڈے نال آپدے کھیت چ ٹیوب ویل تے کیتیاں۔ تے اس بعد جیہڑی اج گل بات آ، اوہنوں میں لما تاں نہیں کردا کہ بہت لمی جیہڑی گل بات آ، اوہ بورنگ ہو جاندی آ۔ تے جتھے جتھے وی تسیں مینوں ویکھدے دیش ودیش چ، تے میرے چینل نوں لائک تے سبسکرائب ضرور کر دیا کرو، تاں کہ میرا حوصلہ ودھیا رہوے، میں تہاڈے نال ہور بہت ساریاں گلاں کردا رہیا کراں۔ تے ایہہ سی میری سویر دی پیاری جیہی سانجھ جیہڑی میں تہاڈے نال پائی۔ زندہ باد رہو، خوش رہو، آباد رہو، ہمیشہ ایہو ہی چڑھدی کلا چ رہو، دعا کردا ساریاں لئی۔